ਉਹਦਾ ਸਹਾਰਾ ਕੋਈ ਨਹੀਂਗਾ। ਉਹਦੇ ਛੋਟੇ ਛੋਟੇ ਬੱਚੇ ਆ, ਨਾ ਉਹਦਾ ਸਹੁਰਾ ਸਾਹਿਬ ਆ, ਨਾ ਉਹਦੀ ਸੱਸ ਆ, ਨਾ ਉਹਦਾ ਘਰ ਵਾਲਾ ਵਾ, ਤਾਂ ਕੋਈ ਨਹੀਂਗਾ। ਉਹਦਾ ਆਸਰਾ ਸਿਰਫ ਪਿੰਡ ਦਾ ਹੀ ਆ। ਜੋ ਬਣਦੀ ਆ ਤੇ ਕਾਰਵਾਈ ਕੀਤੀ ਜਾਵੇ।
ਸੋ ਆਪਾਂ ਦੱਸਾਂ ਆ ਕਿ P B zero ਸੱਤ A A zero zero ਪੰਜਾਹ ਨੰਬਰ ਦੀ ਗੱਡੀ, ਜੋ ਕਿ ਇੱਕ ਸਰਕਾਰੀ ਮੁਲਾਜ਼ਮ, ਪੁਲਿਸ ਮੁਲਾਜ਼ਮ ਆਪਣੀ ਜੇਲ੍ਹ 'ਚ ਨੌਕਰੀ ਕਰਕੇ ਹੁਸ਼ਿਆਰਪੁਰ ਤੋਂ ਧਾਰੀਵਾਲ ਪਰਤ ਰਿਹਾ ਸੀ ਤੇ ਉਸਨੇ ਅੰਮ੍ਰਿਤਾ ਕੌਰ, ਜੋ ਭੁੰਬਲੀ ਦੀ ਵਸਨੀਕ ਹੈ, ਉਹ ਆਪਣੀ ਸਾਈਡ ਤੋਂ ਆ ਰਹੀ ਸੀ। ਇਸ ਮੁਲਾਜ਼ਮ ਨੇ ਆਊਟਸਾਈਡ ਆ ਕੇ ਤੇ ਇਸ ਸਕੂਟਰੀ ਨੂੰ ਵੇਖ ਲਓ ਕਿਸ ਤਰ੍ਹਾਂ ਕੁਚਲਿਆ ਹੈ ਤੇ ਜੋ ਅੰਮ੍ਰਿਤਾ ਕੌਰ ਹੈ, ਉਹਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਸੋ ਪੁਲਿਸ ਦੀ ਕਾਰਵਾਈ ਹੋ ਰਹੀ ਹੈ ਤੇ ਪਿੰਡ ਵੱਲੋਂ ਤੇ ਪਰਿਵਾਰ ਵੱਲੋਂ ਵੀ ਮੰਗ ਹੈ ਕਿ ਇਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੋ ਜਿੰਨਾ ਨੁਕਸਾਨ ਹੈ, P B zero ਸੱਤ A A zero zero ਪੰਜਾਹ ਨੰਬਰ ਗੱਡੀ ਔਰ ਸਕੂਟਰੀ ਦਾ ਨੰਬਰ P B zero ਛੇ B B zero ਪਚਵੰਜਾ ਤਿੰਨ। ਸੋ ਸਾਰੇ ਹੀ ਪਿੰਡ ਦੀ ਤੇ ਪਰਿਵਾਰ ਦੀ ਇਹੋ ਮੰਗ ਹੈ ਕਿ ਇਸ ਤੇ ਕਾਨੂੰਨੀ ਕਾਰਵਾਈ ਕਰਕੇ ਤੇ ਇਨਸਾਫ ਜਿਹੜਾ ਵਾ ਉਹ ਦਿੱਤਾ ਜਾਵੇ। ਸੋ ਆਊਟਸਾਈਡ ਆਏ ਆ ਇਹ ਵੀਰ, ਜਿਹੜਾ ਜੇਲ੍ਹ ਵਿੱਚ ਨੌਕਰੀ ਕਰਦਾ ਹੁਸ਼ਿਆਰਪੁਰ। ਧੰਨਵਾਦ।